ਸਿਮਰਨ, ਇੱਕ ਨਹੀਂ ਰੇਡ ਲੈ ਕੇ ਆਈ ਤੂੰ।
ਮੋਟਰਸਾਈਕਲ ਪਿੱਛੇ ਕਰ ਲਓ ਪਹਿਲਾਂ, ਗਿਆਨੀ ਵਧੀਆ।
ਤੁਹਾਡਾ ਸੈੱਟ ਜਮਾ ਹੀ ਨਹੀਂ ਸੈੱਟ ਹੁੰਦਾ। ਇਹ ਕਿੱਥੇ ਤੱਕ ਚਲੇ ਗਈ ਉਹ?
ਠੀਕ ਹੈ, ਹੋ ਗਿਆ।
ਤੈਨੂੰ ਹੱਥ ਲੱਗ ਗਿਆ। ਸੋਚ ਚੱਲ ਬਾਹਰ।
ਹੋ ਗਿਆ ਸਾਹਿਬ।
ਆਇਓ। ਦੋ ਜਣੇ ਨੇ ਕਦੇ ਨਹੀਂ ਫੜਿਆ। ਤੁਹਾਡੀ ਵਾਰੀ ਸੀ ਫੜਨ। ਉਹ ਤਾਂ ਤੈਨੂੰ ਟੱਚ ਕਰ ਗਈ। ਦੇਖੋ ਉਧਰ ਸੈੱਟ ਓਏ, ਦੇਖ ਲਓ ਓਏ, ਅੰਨ੍ਹੇ ਹੋ, ਅੰਨ੍ਹੇ ਹੋ, ਦੇਖ ਲਓ, ਦੇਖ ਲਓ ਸੈੱਟ ਤੁਹਾਡਾ ਵੀ ਦੇਖ ਲਓ।
ਓਏ, ਮੈਂ ਸੈੱਟ ਲਾਉਣਾ ਹੁਣ।
ਬਹੁਤ ਸੋਹਣਾ, ਬਹੁਤ ਸੋਹਣਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋਵੋ ਮਾੜੇ ਜਿਹੇ ਹੋਰ।
ਜਾਣਾ ਨਹੀਂ ਚਾਹੀਦਾ, ਬਹੁਤ ਸੋਹਣਾ।
ਉਹ ਕੋਟ ਲੱਗਦੀ ਤੇ।
ਕਿਉਂ ਡਰਦੇ ਕਿਉਂ ਹੋ?
ਇਹ ਪੀ ਕੇ ਬਾਹਰ ਗਿਆ ਆ, ਹੁਣ ਧਿਆਨ ਦੇ।
ਗਿਆਨੀ ਲੱਗੂ ਬਣੇ, ਗਿਆਨੀ ਬਸ।
ਇਹ ਡਰਦੀ ਆ।
ਇਹ ਸਿਮਰਨ ਵੀਰਾ ਟੱਚ ਕਰਾਈ ਮੁੜਿਆ ਲੈ। ਇੱਧਰ ਵੀ।
ਓਏ ਚੰਨੀ ਮਗਰ ਆ, ਉਹ ਤੈਨੂੰ ਲਾਊਗੀ। ਓ ਚੰਨੀ ਤੇਰੇ ਓਏ ਮਗਰ ਆ ਯਾਰ।
ਲੱਤਾਂ ਨੂੰ ਪੈ ਜੀ, ਲੱਤਾਂ ਨੂੰ, ਲੱਤਾਂ ਨੂੰ ਪੈ ਜੀ।
ਦੋ।
ਇਹ ਇੱਧਰ ਗਿਆਨੀ ਦਾ ਧਿਆਨ ਦੇ, ਗਿਆਨੀ ਦਾ। ਇਹ ਉਹਨੂੰ
ਚੱਲ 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 ਸਿਮਰਨ ਚੱਲ।
ਖੇਡ ਖੇਡ ਖੇਡ, ਜਾ ਤੂੰ।
ਨਾ ਉਹ ਟੱਚ ਵੀ ਲਾ ਸਕਦਾ ਯਾਰ।
ਗਿਆਨੀ।
ਤੂੰ ਫੇਰ ਉੱਥੇ ਹੋ ਜਾਨੀ ਆ।
ਗਿਆਨੀ ਪੀ ਕੇ ਆਊਗਾ ਅੰਦਰ ਹੁਣ। ਕੀ? ਚੱਲ ਫਿਰ
ਆਪਣੇ ਸਾਬਾ ਤੈਨੂੰ ਮੈਂ ਜਿੱਦਾਂ ਕੁੜੀਆਂ।
ਉਹ ਤਾਂ ਸੈੱਟ ਹੀ ਨਹੀਂ ਵੱਜਦੇ।
ਨਾਲ ਓਏ।
ਠੀਕ ਆ, ਠੀਕ ਆ।
ਗਿਆਨੀ ਨੇ ਸੰਭਲ ਆਇਆ ਕਰੂਗਾ, ਜੋ ਬੰਦੇ ਉਹ ਲਾਇਆ ਕਰੂਗਾ, ਜਿਹੜਾ ਚੰਨੀ ਆ ਉਹ ਲਾਇਆ ਕਰੂ। ਦੋ ਬੰਦੇ ਰਾਸ਼ੀ, ਗਿਆਨੀ, ਸਿਮ, ਮੈਂ ਤੇ ਹਾਂ ਤੂੰ ਤਾਂ ਸੇਫ ਤੇ ਖੜੀ ਹੋ। ਮੈਂ ਸੇਫ ਤੇ ਖੜੀ। ਸੱਟ ਕਮਾ ਲੈ। ਓ ਗਿਆਨੀ ਪਹੁੰਚ ਆਊਗੀ।
ਹੁਣ ਦੇਖ ਲਓ, ਹੁਣ ਦੋਨਾਂ ਨੂੰ ਡਰਾ ਦੇਣਾ ਉਹਨੂੰ, ਉਹਨੂੰ ਦੋਨਾਂ ਨੂੰ ਡਰਾ ਦੇਣਾ। ਇਹਦਾ ਹੱਲ ਇੱਕੋ ਹੈ, ਲੱਤਾਂ। ਦੋਨਾਂ ਨੂੰ ਡਰਾ ਦੇਣਾ, ਦੋਨਾਂ ਨੂੰ ਇਹ।
ਓ ਲੱਤਾਂ ਫੜ ਕੇ ਥੱਲੇ ਗੇਰ ਦੇ ਬਸ।
ਗਿਆਨੀ, ਪਤਾ ਹੀ ਹੈ ਤੈਨੂੰ।
ਸਾਰੀ ਟੀਮ ਨੂੰ ਹਰਾ ਸਕਦੀ ਆ।
ਓ ਗਿਆਨੀ ਦੋ ਮਾਰ ਦੇ ਬਸ ਯਾਰ ਆਪਣੇ ਆਪ।
ਹੱਥ ਕੱਢ, ਹੱਥ।
ਗਿਆਨੀ ਚੱਲ।
ਤੂੰ ਡੰਗਰ ਕਿਸੇ ਥਾਂ ਦੀ। ਉਹਦੇ ਕੋਲੋਂ ਆਈ ਆ ਦੱਸ। ਤੇ ਉੱਪਰ ਨਾ ਆਉਣ ਦੇ ਉਹਨੂੰ।
ਲੰਬਾ ਹੱਥ ਕੱਢ ਕੇ, ਹੱਥ ਕੱਢ ਕੇ ਬਾਹਰ।
ਉਹਦੇ ਉੱਪਰ ਚੜ੍ਹ ਸਹਿਜ ਜਦੋਂ।
ਪਿੱਛੇ ਹੋ, ਪਿੱਛੇ ਹੋਵੋ। ਹਾਂ, ਪਿੱਛੇ।
ਹੱਥ ਜੋ।
ਸ਼ਾਬਾਸ਼।
ਚੱਲ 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 ਚੱਲ, ਵੈਰੀ ਗੁੱਡ, ਵੈਰੀ ਗੁੱਡ। ਇਹ ਨਹੀਂ ਤੈਨੂੰ ਉਹ ਕਰ ਸਕਦਾ, ਉਹੀ ਇੱਕ ਉਹ ਆ।
ਹੱਥ ਕੱਢ ਕੇ ਰੱਖ। ਜੋਬਨ, ਤੈਂ ਵੀ ਫੜਨਾ ਜੇ ਉਹਨੇ ਲੱਤ ਫੜ ਲਈ।
ਚੱਲ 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 ਚੱਲ, ਵੈਰੀ ਗੁੱਡ, ਵੈਰੀ ਗੁੱਡ।
ਨਹੀਂ ਨਹੀਂ, ਲੱਗੀ ਨਹੀਂ ਗਈ। ਆ ਜਾ, ਆ ਜਾ, ਇੱਧਰ ਦੇਖ ਲੈ, ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ।
ਲੱਗੀ ਨਹੀਂ।
ਉਰੇ ਆ ਜਾ, ਉਰੇ ਆ ਜਾ। ਲੱਗਿਆ ਨਹੀਂ, ਲੱਗਿਆ ਨਹੀਂ, ਲੱਗਿਆ ਕੁੜੀਆਂ, ਉਹ ਦੇਖੋ, ਉਹ ਕਹਿੰਦਾ ਲੱਗਿਆ ਨਹੀਂ।
ਲੱਗਿਆ ਨਹੀਂ, ਲੱਗਿਆ ਨਹੀਂ,
ਝੂਠ ਨਹੀਂ ਬੋਲਣਾ, ਝੂਠ ਨਹੀਂ ਬੋਲਣਾ।
ਝੂਠ ਥੋੜਾ।
ਨਾ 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 ਨਾ।
ਇਹ ਉਹਨੇ ਫੜ ਤਾਂ ਲਿਆ ਸੀ ਤੈਨੂੰ, ਤੂੰ
ਤੈਨੂੰ ਵੇਖਿਆ ਨੇ ਫੜਿਆ ਨਹੀਂ।
ਉਹਦਾ ਟੱਚ ਮਾਰਨ ਲੱਗ ਗਈ।
ਫੜੇ ਨਹੀਂ, ਵੱਡੀ ਮਾਰ।
ਰੇਡ ਪਾ ਗਿਆ।
ਇਹ ਤੈਨੂੰ ਫੜ ਲਿਆ ਸੀ ਉਹਨੇ।
ਬਾਈ ਪਹਿਲਾਂ
ਸਭ ਤੋਂ ਪਹਿਲਾਂ ਕੋਚ ਬਾਹਰ ਗਿਆ ਸੀਗਾ। ਇਹ ਦੂਜੇ ਨੰਬਰ ਤੇ, ਪਹਿਲੇ ਨੰਬਰ ਤੇ ਕੋਚ ਬੜਾ ਬੋਲ ਤੇ ਕਿਉਂ ਦੋ ਜਣੇ ਗੱਲਾਂ ਕਰਦੇ ਨੇ ਹੈਂ? ਸਭ ਤੋਂ ਪਹਿਲਾਂ ਕੋਚ ਨੂੰ ਹੱਥ ਲੱਗ ਗਈ, ਫਿਰ ਸਾਹਿਬ ਨੂੰ ਲਾਇਆ। ਚੱਲ ਕੋਚ, ਰੇਡ ਪਾ ਕੇ ਆ।
ਅਕਲ ਤੇਰੇ ਐਂਟਰ।